ਕ੍ਰਾਂਤੀਕਾਰੀ ਬਟੁਕੇਸ਼ਵਰ ਦੱਤ ਦੀ ਸੱਠਵੀਂ ਬਰਸੀ ਮੌਕੇ ਹੁਸੈਨੀਵਾਲਾ ਸ਼ਹੀਦੀ ਸਮਾਰਕ ਤੇ ਕੀਤੇ ਸ਼ਰਧਾ ਦੇ ਫੁੱਲ ਭੇਂਟ। ਮਹਾਨ ਕ੍ਰਾਂਤੀਕਾਰਾਂ ਅਤੇ ਸ਼ਹੀਦਾਂ ਦੀ ਬਦੌਲਤ ਹੀ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ। ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਵਿੱਚੋਂ ਕੱਢਣ ਲਈ ਆਪਣੀ ਜਾਨ ਕੁਰਬਾਨ ਕਰਨ ਵਾਲੇ ਕ੍ਰਾਂਤੀਕਾਰੀ ਸ਼੍ਰੀ ਬੀ ਕੇ ਦੱਤ ਨੂੰ ਉਹਨਾਂ ਦੀ ਸੱਠਵੀਂ ਬਰਸੀ ਮੌਕੇ ਵਿਧਾਇਕ ਫਿਰੋਜ਼ਪੁਰ ਸ਼ਹਿਰੀ ਸਰਦਾਰ ਰਣਬੀਰ ਸਿੰਘ ਭੁੱਲਰ, ਸ਼੍ਰੀ ਬੀ ਕੇ ਦੱਤ ਦੀ ਬੇਟੀ ਡਾਕਟਰ ਭਾਰਤੀ ਦੱਤ ਬਾਗਚੀ ਅਤੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਪਰਿਵਾਰਕ ਮੈਂਬਰਾਂ ਨੇ ਹੁਸੈਨੀਵਾਲਾ ਵਿਖੇ ਸ਼ਹੀਦੀ ਸਮਾਰਕ ਤੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਮੌਕੇ ਵਿਧਾਇਕ ਫਿਰੋਜ਼ਪੁਰ ਸ਼ਹਿਰੀ ਸਰਦਾਰ ਰਣਬੀਰ ਸਿੰਘ ਭੁੱਲਰ ਨੇ ਕਿਹਾ ਕਿ ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਆਜ਼ਾਦ ਕਰਵਾਉਣ ਲਈ ਅਨੇਕਾਂ ਦੇਸ਼ ਭਗਤਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਸਨ, ਜਿਸ ਦੇ ਫਲਸਰੂਪ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਉਹਨਾਂ ਕਿਹਾ ਕਿ ਸਾਨੂੰ ਆਪਣੇ ਸ਼ਹੀਦਾਂ ਦੇ ਦਿਖਾਏ ਗਏ ਮਾਰਗ ਤੇ ਚੱਲਣਾ ਚਾਹੀਦਾ ਹੈ।
मुझे बहुत गर्व की अनुभूति हो रही है, मुझे बहुत खुशी हो रही है, मुझे बहुत अच्छा भी लग रहा है, लेकिन मेरी आंखें भर आई हैं, इसलिए यही मेरी क्रांतिवीर पिता बटुकेश्वर दत्त जी की अंतिम संस्कार इसी सतलज के किनारे हुई थी। आज के दिन पहली बार उनकी पुण्यतिथि यहाँ मनाई जा रही है और हमारे साथ आप सभी फिरोजपुर से और दूर दूर से भी लोग आए हैं, उनका मैं उनके हम आभारी हैं। उनके आने से ये सुंदर दृश्य हमें देखने को मिल रहा है। और दूसरी बात हम ये कहेंगे कि हमारे जो नए पीढ़ी के लोग हैं, इस तीर्थ भूमि को अवश्य प्रणाम करें, नमन करें और यहाँ से आशीर्वाद लेकर जाएं। वो जीवन में आगे बढ़ें, उनका जीवन सुधर जाए, उनका व्यक्तित्व का निर्माण हो और भगत सिंह क्रांतिवीर के और भी क्रांतिकारी बटुकेश्वर दत्त एवं अन्य क्रांतिकारियों के बताए हुए मार्गदर्शन को फॉलो करें, ताकि हमें हम अपना भारत देश को और आगे बढ़ाने का मौका मिला। जब हम अनुशासित होंगे, जब तभी हम कोई काम ठीक ढंग से कर सकते हैं। तो हमारा उद्देश्य भारत प्रेम, अपने देश का प्रेम, ये चीज़ कि यहाँ आकर आशीर्वाद लें और सभी जाएं और हम सभी देश प्रेम में ओतप्रोत हो जाएं।
Incoming voice call from Anamika Gian Sim Sim one. Incoming voice call from Anamika Gian Sim Sim one.
ये हमारी अंतिम इच्छा है सबके लिए।
ਅੱਜ ਉਨਾਹਠ ਸਾਲ ਹੋ ਗਏ ਜਦ ਕ੍ਰਾਂਤੀਵੀਰ ਬੀਕੇ ਦੱਤ ਜੀ ਦੀ ਆ ਯਾਤਰਾ ਪੂਰੀ ਹੋਈ ਸੀ ਔਰ ਉਹਨੇ ਕਿਹਾ ਸੀ ਕਿ ਮੇਰੇ ਸਰੀਰ ਨੂੰ ਮੇਰੇ ਸਾਥੀਆਂ ਦੇ ਨਜ਼ਦੀਕ, ਉਹਨਾਂ ਦੀ ਸਮਾਧ ਦੇ ਨਜ਼ਦੀਕ ਲਿਜਾ ਕੇ ਇਹਦਾ ਸਸਕਾਰ ਕੀਤਾ ਜਾਵੇ। ਸੋ ਅੱਜ ਬਹੁਤ ਇਤਿਹਾਸਿਕ ਦਿਨ ਆ ਔਰ ਬੀਕੇ ਦੱਤ ਜੀ ਦੀ ਬੇਟੀ, ਜਿਹਨੇ ਉਦੋਂ ਉਹਨਾਂ ਨੂੰ ਅ- ਅਗਨੀ ਦਿੱਤੀ ਸੀ, ਉਹ ਅੱਜ ਇੱਥੇ ਆਏ, ਉਹਨਾਂ ਦਾ ਪਰਿਵਾਰ, ਰਾਜਗੁਰੂ ਜੀ ਦੇ ਪੋਤੇ, ਸੁਖਦੇਵ ਦੇ ਪੋਤੇ ਔਰ ਡਾਕਟਰ ਗਿਆ ਪ੍ਰਸਾਦ ਦੇ ਬੇਟੇ, ਉਹ ਸਾਰੇ ਇੱਥੇ ਇਕੱਠੇ ਹੋਏ ਆ। ਆ ਸਾਰੇ ਸ਼ਹੀਦ ਪਰਿਵਾਰਾਂ ਦਾ ਮਿਲਣ ਆ। ਅ, ਬਹੁਤ ਹੀ ਇਤਿਹਾਸਿਕ ਗੱਲ ਹੈ ਇਸ ਕਰਕੇ ਔਰ ਅਸੀਂ ਇਹ ਚਾਹੁੰਦੇ ਆ ਕਿ ਉਹ ਜਜ਼ਬਾ ਜਿਹੜਾ ਜਜ਼ਬੇ ਦੇ ਨਾਲ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਬੀਕੇ ਦੱਤ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਬੀਕੇ ਦੱਤ ਜੀ ਨੇ ਪੰਦਰਾਂ ਸਾਲ ਅੰਡੇਮਾਨ ਦੀ ਸੈਲੂਲਰ ਜੇਲ੍ਹ 'ਚ ਕੱਟੇ। ਉਹਨਾਂ ਕੁਰਬਾਨੀਆਂ ਦਾ ਸਦਕਾ ਸਾਨੂੰ ਆਜ਼ਾਦੀ ਮਿਲੀ। ਇਸ ਆਜ਼ਾਦੀ ਨੂੰ ਅਸੀਂ ਸਹੀ ਅਰਥਾਂ 'ਚ ਕਾਮਯਾਬ ਕਰੀਏ, ਸਫਲ ਹੋਵੇ, ਸੁਨਹਿਰਾ ਹਿੰਦੁਸਤਾਨ ਬਣੇ, ਉਹਦੇ ਲਈ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰੇਰਣਾ ਮਿਲੇ। ਇਸ ਸੰਦੇਸ਼ ਦੇ ਨਾਲ ਅਸੀਂ ਇੱਥੇ ਆਏ ਹਾਂ ਔਰ ਉਹਨਾਂ ਦੀ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਦੀ ਗੂੰਜ ਪੂਰੀ ਦੁਨੀਆ 'ਚ ਗੂੰਜਦੀ ਰਹੇ ਔਰ ਜਿੱਥੇ ਜਿੱਥੇ ਨਾਇਨਸਾਫੀ ਹੋਵੇ, ਸਰਦਾਰ ਭਗਤ ਸਿੰਘ ਔਰ ਉਹਨਾਂ ਦੇ ਸਾਥੀਆਂ ਦੇ ਜੀਵਨ ਦਰਸ਼ਨ ਨੂੰ ਅ, ਸਾਹਮਣੇ ਰੱਖ ਕੇ ਅਸੀਂ ਉਹਦਾ ਮੁਕਾਬਲਾ ਕਰੀਏ। ਆਹੀ ਕਾਮਨਾ ਹੈ ਜੀ।